ਚਰਨ ਕਮਲ ਸੰਗ ਭੇਟ ਮਨ ਲਾਗੀ, ਚਰਨ ਕਮਲ ਸੰਗ ਭੇਟ ਮਨ ਲਾਗੀ।
ਸੁਰ ਜਨ ਮਿਲੇ ਪਿਆਰੇ, ਸੁਰ ਜਨ ਮਿਲੇ ਪਿਆਰੇ, ਸੁਰ ਜਨ ਮਿਲੇ ਪਿਆਰੇ, ਸੁਰ ਜਨ ਮਿਲੇ ਪਿਆਰੇ।
ਸੁਰ ਜਨ ਮਿਲੇ ਪਿਆਰੇ, ਸੁਰ ਜਨ ਮਿਲੇ ਪਿਆਰੇ, ਸੁਰ ਜਨ ਮਿਲੇ ਪਿਆਰੇ, ਸੁਰ ਜਨ ਮਿਲੇ ਪਿਆਰੇ।
ਸਗਲੇ ਰੋਗ ਨਿਵਾਰੇ, ਸਗਲੇ ਰੋਗ ਨਿਵਾਰੇ,
ਸਗਲੇ ਰੋਗ ਨਿਵਾਰੇ, ਸਗਲੇ ਰੋਗ ਨਿਵਾਰੇ,
ਰੋਗ ਨਿਵਾਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਗੁਰਦੁਆਰੇ ਪਹੁੰਚੇ ਜੀ। ਸੱਚਖੰਡ ਗੁਰਦੁਆਰੇ ਦੀ ਵੀਡੀਓ ਆ ਰਹੀ ਤੁਹਾਡੇ ਕੋਲ, ਦੇਖੋ ਔਰ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਆਨੰਦ ਮਾਣੋ। ਘਰ ਬੈਠੇ ਹੀ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਨੰਦੇੜ ਸਾਹਿਬ ਜੀ ਦੇ ਆਪ ਦਰਸ਼ਨ ਕਰ ਸਕਦੇ ਹੋ।
ਕਰੇ ਹਰਿ ਜਪ ਜਪ,
ਨਾਨਕ ਆਨੰਦ ਕਰੇ ਹਰਿ ਜਪ ਜਪ, ਨਾਨਕ ਆਨੰਦ ਕਰੇ ਹਰਿ ਜਪ ਜਪ।
ਸਗਲੇ ਰੋਗ ਨਿਵਾਰੇ, ਸਗਲੇ ਰੋਗ ਨਿਵਾਰੇ, ਸਗਲੇ ਰੋਗ ਨਿਵਾਰੇ, ਸਗਲੇ ਰੋਗ ਨਿਵਾਰੇ,
ਸਗਲੇ ਰੋਗ ਨਿਵਾਰੇ, ਸਗਲੇ ਰੋਗ ਨਿਵਾਰੇ, ਸਗਲੇ ਰੋਗ ਨਿਵਾਰੇ, ਸਗਲੇ ਰੋਗ ਨਿਵਾਰੇ।
ਤੱਤੀ ਵਾਉ ਨ ਲੱਗਦੀ ਜੀ ਗੁਰਾਂ ਜੀ ਤੇਰੀ ਸ਼ਰਨ ਪਿਆ, ਤੱਤੀ ਵਾਉ
ਨ ਲੱਗਦੀ ਜੀ
ਗੁਰਾਂ ਜੀ ਤੇਰੀ ਸ਼ਰਨ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।